ਪੰਜਾਬ ਦੇ ਵਿੱਚ ਸਭ ਨਾਲੋਂ ਵੱਧ ਚਰਚਾ ਵਾ ਜਿਹੜੀ ਉਹ Ludhiana ਬਾਈ ਇਲੈਕਸ਼ਨਾਂ ਦੀ ਹੋ ਰਹੀ ਹੈ, ਪਰ ਅ, ਜੇ ਦੂਜੇ ਪਾਸੇ ਗੱਲ ਕਰੀਏ ਤਾਂ ਕਰੋਨਾ ਨੂੰ ਲੈ ਕੇ ਵੀ ਲਗਾਤਾਰ ਮਾਮਲੇ ਸਾਹਮ- ਸਾਹਮਣੇ ਜਿਹੜੇ ਆ ਰਹੇ ਨੇ। ਸੋ ਮੌਜੂਦ ਹਾਂ Ludhiana ਦੇ ਸਿਵਲ ਹਸਪੀਟਲ ਦੇ ਵਿੱਚ, ਜਿੱਥੇ ਅ, ਇੱਕ ਮਾਮਲਾ ਸਾਹਮਣੇ ਆਇਆ ਹੈ। ਬਿਆਲੀ ਸਾਲਾਂ ਔਰਤ, ਜਿਸ ਦਾ ਨਾਮ ਸੁਲੱਖਣਾ ਦੇਵੀ ਦੱਸਿਆ ਜਾ ਰਿਹਾ, ਅ, ਕਰੋਨਾ ਪੋਜ਼ਿਟਿਵ ਜਿਹੜੀ ਹੈ ਨਿਕਲ ਕੇ ਸਾਹਮਣੇ ਆਈ ਹੈ। ਉਹਦੇ ਘਰਦਿਆਂ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਸਾਫ਼ ਤੌਰ ਤੇ ਕਹਿਣਾ ਸੀਗਾ ਕਿ ਐਤਵਾਰ ਦੇਰ ਸ਼ਾਮ ਅ, ਜਿਹੜਾ ਵਾ ਅ, ਚੱਕਰ ਆਉਂਦੇ ਨੇ ਔਰਤ ਨੂੰ। ਚੱਕਰ ਆਉਣ ਤੋਂ ਬਾਅਦ ਉਹਨੂੰ ਅ, ਨਜ਼ਦੀਕ ਜਿਹੜਾ ਦੀਪਕ ਹਸਪਤਾਲ ਉਸ ਦੇ ਵਿੱਚ ਰੈਫਰ ਕਰਵਾਇਆ ਜਾਂਦਾ, ਪਰ ਰੂਟੀਨ ਦੀ ਤਰ੍ਹਾਂ ਉਸ ਦਾ ਜਿਹੜਾ ਅ, ਕਰੋਨਾ ਟੈਸਟ ਹੈ ਉਹ ਕਰਵਾਇਆ ਜਾਂਦਾ। ਕਰੋਨਾ ਟੈਸਟ ਪੋਜ਼ਿਟਿਵ ਆਉਂਦਾ। ਸਤਿ ਸ਼੍ਰੀ ਅਕਾਲ ਦੋਸਤੋ, ਤਸਵੀਰਾਂ ਸਭ ਨਾਲੋਂ ਪਹਿਲਾਂ ਤੁਹਾਡੇ ਨਾਲ ਸਾਂਝੀਆਂ ਕਰਾਂਗਾ। Ludhiana ਦੇ ਸਿਵਲ ਹਸਪੀਟਲ ਦੀਆਂ ਤਸਵੀਰਾਂ ਨੇ, ਜਿੱਥੇ ਪੰਜਾਬ ਦੇ ਵਿੱਚ ਸਭ ਨਾਲੋਂ ਵੱਧ ਚਰਚਾ ਵਾ ਜਿਹੜੀ ਉਹ ਅ, Ludhiana ਬਾਈ ਇਲੈਕਸ਼ਨਾਂ ਦੀ ਹੋ ਰਹੀ ਹੈ, ਪਰ ਅ, ਜੇ ਦੂਜੇ ਪਾਸੇ ਗੱਲ ਕਰੀਏ ਤਾਂ ਕਰੋਨਾ ਨੂੰ ਲੈ ਕੇ ਵੀ ਲਗਾਤਾਰ ਮਾਮਲੇ ਸਾਹਮ- ਸਾਹਮਣੇ ਜਿਹੜੇ ਆ ਰਹੇ ਨੇ। ਸੋ ਮੌਜੂਦ ਹਾਂ Ludhiana ਦੇ ਸਿਵਲ ਹਸਪੀਟਲ ਦੇ ਵਿੱਚ, ਜਿੱਥੇ ਅ, ਇੱਕ ਮਾਮਲਾ ਸਾਹਮਣੇ ਆਇਆ ਹੈ। ਬਿਆਲੀ ਸਾਲਾਂ ਔਰਤ, ਜਿਸ ਦਾ ਨਾਮ ਸੁਲੱਖਣਾ ਦੇਵੀ ਦੱਸਿਆ ਜਾ ਰਿਹਾ, ਅ, ਕਰੋਨਾ ਪੋਜ਼ਿਟਿਵ ਜਿਹੜੀ ਹੈ ਨਿਕਲ ਕੇ ਸਾਹਮਣੇ ਆਈ ਹੈ। ਸੋ ਅ, ਜੇ ਉਹਦੇ ਘਰਦਿਆਂ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਸਾਫ਼ ਤੌਰ ਤੇ ਕਹਿਣਾ ਸੀਗਾ ਕਿ ਐਤਵਾਰ ਦੇਰ ਸ਼ਾਮ ਅ, ਜਿਹੜਾ ਵਾ ਅ, ਚੱਕਰ ਆਉਂਦੇ ਨੇ ਔਰਤ ਨੂੰ। ਚੱਕਰ ਆਉਣ ਤੋਂ ਬਾਅਦ ਉਹਨੂੰ ਅ, ਨਜ਼ਦੀਕ ਜਿਹੜਾ ਦੀਪਕ ਹਸਪਤਾਲ ਉਸ ਦੇ ਵਿੱਚ ਰੈਫਰ ਕਰਵਾਇਆ ਜਾਂਦਾ, ਪਰ ਰੂਟੀਨ ਦੀ ਤਰ੍ਹਾਂ ਉਸ ਦਾ ਜਿਹੜਾ ਅ, ਕਰੋਨਾ ਟੈਸਟ ਹੈ ਉਹ ਕਰਵਾਇਆ ਜਾਂਦਾ। ਕਰੋਨਾ ਟੈਸਟ ਪੋਜ਼ਿਟਿਵ ਆਉਂਦਾ। ਉਸ ਤੋਂ ਬਾਅਦ ਪਰਿਵਾਰ ਜਿਹੜੇ ਹੈਗੇ ਨੇ, ਪਰਿਵਾਰਕ ਸਦੱਸਿਆ, ਉਸ ਨੂੰ Ludhiana ਦੇ ਸਿਵਲ ਹਸਪੀਟਲ ਨਿਕਲ ਕੇ ਅ, ਅ, ਲੈ ਕੇ ਆਉਂਦੇ ਨੇ। ਸੋ ਅ, ਜੇ ਸੂਤਰਾਂ ਦੀ ਮੰਨੀਏ ਤਾਂ ਅ, ਅੱਜ ਦੀ ਗੱਲ ਕੀਤੀ ਜਾਵੇ ਤਾਂ Ludhiana ਦੇ ਵਿੱਚ ਅੱਠ ਜਿਹੜੇ ਆ ਨਵੇਂ ਮਾਮਲੇ ਸਾਹਮਣੇ ਆਏ ਕਰੋਨਾ ਨੂੰ ਲੈ ਕੇ। ਸੋ ਦੇਖਣਾ ਹੋਵੇਗਾ ਪ੍ਰਸ਼ਾਸਨ ਔਰ ਅ, ਕਿੰਨਾ ਕੁ ਇਸ ਦੇ ਮਾਮਲੇ ਦੇ ਵਿੱਚ ਸਤਰਕਤਾ ਵਰਤਦਾ ਤੇ ਕਿੰਨੀ ਜਲਦੀ ਇਸ ਕਰੋਨਾ ਦੇ ਉੱਤੇ ਕਾਬੂ ਪਾਇਆ ਜਾਂਦਾ। Ludhiana ਤੋਂ ਅਮਿਤ ਥਾਪਰ ਦੀ ਰਿਪੋਰਟ।